ਜੀਵਨ ਦਾ ਆਰੰਭ ਤਾਂ ਸਾਰਿਆਂ ਦਾ ਇੱਕੋ ਜਿਹਾ ਹੁੰਦਾ ਹੈ, ਪਰ ਅੰਤ ਨਹੀਂ। ਸਵੇਰ ਤਾਂ ਬਰਾਬਰ ਹੈ, ਸ਼ਾਮ ਸਭ ਦੀ ਵੱਖ-ਵੱਖ ਹੈ, ਕਿਉਂਕਿ ਜਨਮ ਦੇ ਨਾਲ ਹੀ ਆਉਂਦਾ ਹੈ ਵਿਅਕਤੀ ਕੋਰੇ ਕਾਗਜ਼ ਦੇ ਵਾਂਗ। ਮੌਤ ਦੀ ਘੜੀ ਜੀਵਨ ਦੀ ਪੂਰੀ ਕਥਾ ਲਿਖ ਜਾਂਦੀ ਹੈ ਇੱਕ ਕਾਗਜ਼ ਉੱਤੇ। ਸਾਧੂ ਸ਼ਬਦ ਸਾਧਨਾ ਕੀਜੇ, ਸਾਧੂਆਂ ਨੂੰ ਸੰਬੋਧਿਤ ਕਰ ਰਹੇ ਹਨ। ਸਾਧਕ, ਸਾਧੂ ਤੇ ਸੰਤ। ਸਾਧਕ ਦਾ ਅਰਥ ਹੈ ਜਿਸਨੇ ਹਲੇ ਵੀ ਤੁਰਨਾ ਹੈ, ਜੋ ਚੱਲ ਰਿਹਾ ਹੈ, ਹਜੇ ਸਿੱਖ ਰਿਹਾ ਹੈ ਅਤੇ ਭਟਕ ਜਾਂਦਾ ਹੈ। ਦੋ ਕਦਮ ਠੀਕ ਤੁਰਦਾ ਹੈ, ਫਿਰ ਇੱਕ ਕਦਮ ਠੀਕ ਨਹੀਂ ਤੁਰਦਾ। ਜਿਸ ਤੋਂ ਅਜੇ ਵੀ ਬੜੀ ਭੁੱਲ ਚੁੱਕ ਹੁੰਦੀ ਹੈ, ਜੋ ਅਜੇ ਵੀ ਸੰਸਾਰ ਵੱਲ ਜਾਂਦਾ ਹੈ। ਦੋ ਦਿਨ ਸਤਿਗੁਰ ਦੀ ਸਤਸੰਗ ਵਿੱਚ ਬੈਠਦਾ ਹੈ, ਤੀਜੇ ਦਿਨ ਸੌਂ ਜਾਂਦਾ ਹੈ। ਦੋ ਚਾਰ ਦਿਨ ਬੜੀ ਇੱਛਾ ਨਾਲ ਤੁਰਦਾ ਹੈ, ਫਿਰ ਥੱਕ ਜਾਂਦਾ ਹੈ, ਕਹਿੰਦਾ ਹੈ ਕੀ ਧਰਿਆ ਹੈ, ਪਰ ਖੋਜ ਹੈ, ਅਤੇ ਫਿਰ ਆਪਣੀ ਪੁਰਾਣੀਆਂ ਆਦਤਾਂ ਵੱਲ ਚਲੇ ਜਾਂਦਾ ਹੈ। ਸਾਧਕ ਨੂੰ ਕੁਝ ਕੁਝ ਕਿਰਨ ਉਤਰਦੀ ਹੈ, ਪਰ ਪ੍ਰਕਾਸ਼ ਨਹੀਂ ਹੁੰਦਾ। ਜੀਵਨ ਨੂੰ ਪੂਰਾ ਬਦਲ ਦੇਵੇਗਾ, ਪਰ ਅਜਿਹਾ ਨਹੀਂ ਹੁੰਦਾ। ਉਸ ਦੇ ਜੀਵਨ ਦੇ ਵਿੱਚ ਬੂੰਦਾ ਬੂੰਦੀ ਹੁੰਦੀ ਹੈ, ਪਰ ਮੀਂਹ ਨਹੀਂ ਪੈਂਦਾ। ਸਾਧੂ ਦਾ ਅਰਥ ਹੈ ਥਿਰ ਹੋ ਗਿਆ, ਹੁਣ ਉਹ ਭਟਕਦਾ ਨਹੀਂ ਹੈ, ਨਾ ਹੀ ਉਹ ਥੱਕਦਾ ਹੈ। ਉਸ ਦੀ ਸਾਧਨਾ ਪੱਕੀ ਹੈ। ਹੁਣ ਬੂੰਦਾ ਬੂੰਦੀ ਨਹੀਂ, ਪੂਰਾ ਮੀਂਹ ਪੈਂਦਾ ਹੈ, ਖੂਬ ਵਰਖਾ ਹੁੰਦੀ ਹੈ, ਜੀਵਨ ਵਿੱਚ ਸੁੱਖ ਮਿਲਦੇ ਹਨ, ਪਰ ਅਜੇ ਯਾਤਰਾ ਸੰਪੂਰਨ ਨਹੀਂ, ਉੱਥੇ ਨਹੀਂ ਪਹੁੰਚਿਆ ਜਿੱਥੇ ਪਹੁੰਚਣਾ ਸੀ। ਅਜੇ ਚੱਲ ਰਿਹਾ ਹੈ, ਅਜੇ ਖੋਜ ਜਾਰੀ ਹੈ। ਸਾਧਕ ਵਰਗੀ ਨਹੀਂ, ਇੱਕ ਸੁਰਤਾ ਬੈਠ ਗਈ ਹੈ, ਇੱਕ ਅਨੁਸ਼ਾਸਨ ਵਿੱਚ ਆ ਗਿਆ ਹੈ। ਸਾਧੂ ਨੂੰ ਦਿਸ਼ਾ ਮਿਲ ਗਈ ਹੈ, ਰਾਹ ਸਾਫ਼ ਹੋ ਗਿਆ, ਕਿੱਥੇ ਜਾਣਾ ਹੈ, ਕਿਵੇਂ ਜਾਣਾ ਹੈ, ਸਭ ਸਪਸ਼ਟ ਹੋ ਗਿਆ। ਦੂਰ ਦਿਸਦੀ ਹੋਈ ਇੱਕ ਚਮਕਦੀ ਹੋਈ ਤਾਰੇ ਵਾਂਗ ਉਸ ਦੀ ਮੰਜ਼ਿਲ ਉਸ ਨੂੰ ਦਿਖਾਈ ਦਿੰਦੀ ਹੈ, ਪਰ ਹਜੇ ਪਹੁੰਚਿਆ ਨਹੀਂ। ਸਾਧੂ ਅਤੇ ਜਿਹੜਾ ਪੂਰਾ ਆਪਣੇ ਜੀਵਨ ਦੇ ਵਿੱਚ ਆਪਣੇ ਨਿਯਮਾਂ ਉੱਤੇ ਪੱਕਾ ਹੋਵੇ, ਸਾਧੂ ਉਹ ਜਿਹੜਾ ਆਪਣੇ ਜੀਵਨ ਦੇ ਵਿੱਚ ਸੰਪੂਰਨਤਾ ਦੇ ਵੱਲ ਨੂੰ ਜਾਂਦਾ ਹੋਵੇ, ਉਹੀ ਸੰਤ ਹੁੰਦਾ ਹੈ। ਇਹ ਤਿੰਨ ਸ਼ਬਦ, ਸਾਧੂ ਮੱਧ ਵਿੱਚ ਹੁੰਦਾ ਹੈ, ਸਾਧਕ, ਸਾਧੂ, ਸੰਤ।
ਸਾਧਕ ਉਹ ਹੁੰਦਾ ਹੈ ਜਿਹੜਾ ਤੁਰ ਰਿਹਾ ਹੈ, ਚੱਲ ਰਿਹਾ ਹੈ ਅਤੇ ਸੰਸਾਰ ਵੱਲ ਵਾਰ-ਵਾਰ ਆ ਰਿਹਾ ਹੈ। ਸਾਧੂ ਉਹ ਹੁੰਦਾ ਹੈ ਜੋ ਥਿਰ ਹੋ ਗਿਆ ਹੈ, ਜੋ ਧਿਆਨ ਦੇ ਵਿੱਚ ਡੁੱਬ ਚੁੱਕਾ ਹੈ, ਹਲੇ ਪ੍ਰਕਾਸ਼ ਹੋ ਰਿਹਾ ਹੈ, ਸੰਪੂਰਨਤਾ ਦੇ ਵੱਲ ਜਾ ਰਿਹਾ ਹੈ। ਸੰਤ ਉਹ ਹੁੰਦਾ ਹੈ ਜਿਸ ਦੇ ਜੀਵਨ ਵਿੱਚ ਪ੍ਰਕਾਸ਼ ਹੋ ਚੁੱਕਿਆ ਹੈ, ਸੰਪੂਰਨਤਾ ਆ ਚੁੱਕੀ ਹੈ, ਧਿਆਨ ਉਸਦੇ ਰੋਮ ਰੋਮ 'ਚ ਪੂਰੀ ਤਰ੍ਹਾਂ ਸਮਾ ਗਿਆ ਹੈ। ਸਾਧੂ ਦਾ ਸ਼ਬਦਿਕ ਅਰਥ ਹੈ ਸਰਲ, ਸਿੱਧਾ, ਸਾਦਗੀ, ਨਿਮਰਤਾ, ਸ਼ਰਧਾ ਨਾਲ ਭਰਿਆ ਹੋਣਾ। ਸੰਸਾਰ ਦੀਆਂ ਸਾਰੀਆਂ ਚਾਲਾਂ ਨੂੰ ਉਹ ਛੱਡ ਦਿੰਦਾ ਹੈ। ਸਾਧਕ ਨੂੰ ਸਮਝਾਉਣਾ ਪੈਂਦਾ ਹੈ, ਗਲਤੀਆਂ ਨਾ ਕਰੋ। ਸਾਧਕ ਨੂੰ ਸਮਝਾਉਣਾ ਪੈਂਦਾ ਹੈ ਵਾਰ-ਵਾਰ, ਗਲਤੀਆਂ ਤੋਂ ਬਚੋ। ਸਾਧੂ ਨੂੰ ਸਮਝਾਉਣਾ ਪੈਂਦਾ ਹੈ ਠੀਕ ਕਿਸ ਤਰ੍ਹਾਂ ਕਰਨਾ ਹੈ। ਸਾਧਕ ਨੂੰ ਦੱਸਣਾ ਪੈਂਦਾ ਹੈ ਗਲਤ ਤੋਂ ਕਿਵੇਂ ਬਚੀਏ। ਸਾਧਕ ਨੂੰ ਦੱਸਣਾ ਪੈਂਦਾ ਹੈ ਠੀਕ ਕਿਵੇਂ ਕਰਨਾ ਹੈ। ਸਾਧਕ ਨੂੰ ਲਿਆਉਣਾ ਪੈਂਦਾ ਹੈ ਵਾਰ-ਵਾਰ, ਕਿਉਂਕਿ ਉਹ ਭਟਕ ਜਾਂਦਾ ਹੈ, ਸਾਧੂ ਨੂੰ ਨਹੀਂ। ਸਾਧੂ ਕਦੇ ਭਟਕਦਾ ਨਹੀਂ, ਪਰ ਸਹੀ ਮਾਰਗ ਦੇ ਉੱਤੇ ਉਹ ਇੱਕ ਹਮੇਸ਼ਾ ਗਤੀ ਨਾਲ ਚੱਲਦਾ ਰਹਿੰਦਾ ਹੈ। ਸਾਧਕ ਨੂੰ ਤਾਂ ਕਹਿਣਾ ਪੈਂਦਾ ਹੈ ਸਤਸੰਗ ਕਰੋ, ਸਾਧੂ ਨੂੰ ਕਹਿਣਾ ਹੁੰਦਾ ਹੈ ਆਪਣੇ ਅੰਦਰ ਜਾਓ। ਸਤਸੰਗ ਹੁਣ ਕਾਫੀ ਨਹੀਂ, ਸਤਸੰਗ ਨੇ ਕੰਮ ਕਰ ਦਿੱਤਾ ਹੈ, ਤੂੰ ਰਮ ਗਿਆ ਹੈ, ਤੇਰੇ ਅੰਦਰ wahguru ਦਾ ਪਿਆਰ ਜਾਗ ਚੁੱਕਿਆ ਹੈ, ਤੇਰੀ ਅੰਤਰ ਯਾਤਰਾ ਸ਼ੁਰੂ ਹੋ ਚੁੱਕੀ ਹੈ। ਜਦੋਂ ਤੁਸੀਂ ਬਿਲਕੁਲ ਸ਼ਾਂਤ ਹੋ ਜਾਓਗੇ, ਤੁਸੀਂ ਆਪਣੇ ਅੰਦਰ ਇੱਕ ਊਰਜਾ ਦੇਖੋਗੇ, ਇੱਕ ਸੰਗੀਤ ਸੁਣੋਗੇ, ਇੱਕ ਸੰਗੀਤ ਦੀਆਂ ਧੁਨਾਂ ਸੁਣੋਗੇ। ਤੁਹਾਡੇ ਅੰਦਰ ਬ੍ਰਹਿਮੰਡ ਚੇਤਨਾ ਦੀਆਂ ਧੁਨਾਂ ਹਮੇਸ਼ਾ ਚੱਲਣਗੀਆਂ। ਤੁਸੀਂ ਵੀਣਾ ਦੀ ਤਾਰ ਛੇੜ ਦਿੱਤੀ ਹੋ ਤੇ ਅਨਹਦ ਨਾਦ ਪੈਦਾ ਹੋਏਗਾ। ਤੁਹਾਡੇ ਬੁੱਲ ਆਪਸ ਵਿੱਚ ਟਕਰਾਉਣਗੇ ਅਤੇ ਨਾਦ ਪੈਦਾ ਕਰਨਗੇ। ਇਸ ਲਈ ਇੱਕ ਜੈਨ ਫਕੀਰ ਕਹਿੰਦੇ ਹਨ, ਖੋਜੇ ਉਸ ਨੂੰ ਜਿੱਥੇ ਇੱਕ ਅੱਥ ਦੀ ਤਾਰੀ ਵੱਜਦੀ ਹੋਵੇ। ਜਦੋਂ ਉਸ ਨੂੰ ਖੋਜ ਲਵੋਗੇ ਤਾਂ ਤੁਸੀਂ ਸੁਣੇ ਤੁਸੀਂ ਜਾਣਿਆ ਕਿ ਸ਼ਬਦ ਕੀ ਹੈ। ਇੱਕ ਅੱਥ ਦੀ ਤਾਰੀ ਅਨਹਦ, ਇਸੇ ਅਨਹਦ ਨੂੰ ਸ਼ਬਦ ਕਹਿੰਦੇ ਹਨ। ਇਹ ਤੁਹਾਡੇ ਕਿਰਿਆ ਨਹੀਂ ਹੁੰਦਾ, ਜਦ ਤੁਸੀਂ ਹੁੰਦੇ ਹੋ ਹੀ ਨਹੀਂ ਉਦੋਂ ਇਹ ਹੁੰਦਾ ਹੈ। ਜਦੋਂ ਤੁਸੀਂ ਬਿਲਕੁਲ ਸ਼ਾਂਤ ਹੋ ਜਾਂਦੇ ਹੋ, ਉਦੋਂ ਇਹ ਤੁਹਾਡੀ ਚੇਤਨਾ ਵਿੱਚ ਇੱਕ ਨਾਦ ਪੈਦਾ ਕਰਦਾ ਹੈ। ਤੁਸੀਂ ਸਿਰਫ ਇਸ ਨੂੰ ਸੁਣਦੇ ਹੋ। ਇੱਕ ਤਾਂ ਸ਼ਬਦ ਹੈ ਜੋ ਮਨੁੱਖ ਬੋਲਦਾ ਹੈ, ਮਨੁੱਖ ਆਪਦੇ ਜ਼ੁਬਾਨ ਰਾਹੀਂ ਕੋਈ ਸ਼ਬਦਾਂ ਦਾ ਉਚਾਰਨ ਕਰਦਾ ਹੈ। ਇੱਕ ਉਹ ਸ਼ਬਦ ਹੈ ਜੋ ਹਮੇਸ਼ਾ ਉਸ ਦੀ ਸੁਰਤ ਵਿੱਚ ਚੱਲਦਾ ਹੈ। ਜਦੋਂ ਵਾਹਿਗੁਰੂ ਦੀ ਸੁਰਤ ਵਿੱਚ, ਜਦੋਂ ਵਾਹਿਗੁਰੂ ਸ਼ਬਦ ਮਨੁੱਖ ਦੀ ਸੁਰਤ ਦੇ ਵਿੱਚ ਚੱਲਣਾ ਸ਼ੁਰੂ ਹੋ ਜਾਂਦਾ ਹੈ ਤਾਂ ਇੱਕ ਪ੍ਰਕਾਸ਼ ਪੈਦਾ ਹੁੰਦਾ ਹੈ। ਉਸ ਪ੍ਰਕਾਸ਼ ਵਿੱਚੋਂ ਇੱਕ ਅਨਹਦ ਨਾਦ ਦੀ ਸੁਰ, ਇੱਕ ਅਨਹਦ ਨਾਦ ਦੀ ਧੁਨ ਹਮੇਸ਼ਾ ਉਸ ਦੇ ਅੰਦਰ ਵੱਜਦੀ ਹੈ। ਇੰਦਰੀਆਂ ਸੀਮਤ ਹੋ ਜਾਂਦੀਆਂ ਹਨ, ਇੰਦਰੀਆਂ ਇੱਕ ਸਰਲ ਰੇਖਾ ਵਿੱਚ ਆ ਜਾਂਦੀਆਂ ਹਨ। ਮਨੁੱਖ ਦੀ ਕੁੰਡਲਨੀ ਸ਼ਕਤੀ ਜਾਗਰਤ ਹੋ ਜਾਂਦੀ ਹੈ ਤੇ ਮਨੁੱਖ ਦੇ ਅੰਦਰ ਇੱਕ ਪ੍ਰਕਾਸ਼ ਹੁੰਦਾ ਹੈ। ਪਰ ਇੱਥੇ ਦੱਸਣਾ ਚਾਹੁੰਦੇ ਹਾਂ, ਜਿਹੜੀ ਕੁੰਡਲਨੀ ਸ਼ਕਤੀ ਹੈ ਇਹ ਬਹੁਤ ਛੋਟੀ ਸਿੱਧੀ ਹੈ। ਇਸ ਤੋਂ ਉੱਤੇ ਦੀ ਸਿੱਧੀ ਹੈ ਵਾਹਿਗੁਰੂ ਦੇ ਨਾਲ ਸੁਰਤ ਲੱਗ ਜਾਣੀ, ਇੱਕ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਚਲੇ ਜਾਣਾ, ਇਹ ਇੱਕ ਵੱਡੀ ਸੁਰਤ ਹੈ, ਇੱਕ ਵੱਡੀ ਊਰਜਾ ਹੈ, ਵੱਡੀ ਸ਼ਕਤੀ ਹੈ। ਸਾਧਕ ਹਮੇਸ਼ਾ ਇਸ ਰਸਤੇ ਤੋਂ ਭਟਕ ਕੇ ਸੰਸਾਰ ਵੱਲ ਆਉਣ ਦੀ ਕੋਸ਼ਿਸ਼ ਕਰਦਾ ਹੈ। ਸਾਧੂ ਇਸ ਮਾਰਗ ਉੱਤੇ ਚੱਲਦਾ ਸਥਿਰਤਾ ਹੋ ਜਾਂਦੀ ਹੈ। ਸੰਤ ਨੂੰ ਪ੍ਰਕਾਸ਼ ਹੋ ਜਾਂਦਾ ਹੈ। ਸੰਤ ਦੇ ਅੰਦਰ ਇੱਕ ਊਰਜਾ ਆ ਜਾਂਦੀ ਹੈ। ਸੰਤ ਦੇ ਅੰਦਰ ਇੱਕ ਸੁਰਤ ਆ ਜਾਂਦੀ ਹੈ। ਸੰਤ ਦੇ ਅੰਦਰ ਇੱਕ ਖੋਜ ਸੰਪੂਰਨਤਾ ਵੱਲ ਜਾ ਰਹੀ ਹੁੰਦੀ ਹੈ। ਇਸ ਲਈ ਸਾਨੂੰ gurbani ਵੀ ਕਹਿੰਦੀ ਹੈ ਕਿ ਹਮੇਸ਼ਾ ਸ਼ਬਦ ਦੇ ਨਾਲ ਜੁੜੋ, ਅਨਹਦ ਨਾਦ ਦੇ ਨਾਲ ਜੁੜੋ। ਜਦੋਂ ਤੁਹਾਨੂੰ ਇੱਕ ਮਾਰਗ ਦਿਖਾਈ ਦੇਵੇਗਾ, ਉਹ ਮਾਰਗ ਤੁਹਾਨੂੰ ਸੰਪੂਰਨਤਾ ਦੇ ਵੱਲ ਲੈ ਕੇ ਜਾਏਗਾ। ਸੁਰਤ ਸਰੀਰ ਦੇ ਵੱਖ-ਵੱਖ ਹਿੱਸੇ ਜਦੋਂ ਇੱਕ ਸੁਰ ਦੇ ਵਿੱਚ ਬੰਨੇ ਜਾਣ ਲੱਗੀ ਤਾਂ ਤੁਹਾਡੇ ਅੰਦਰ, ਤਾਂ ਤੁਹਾਡੇ ਕੰਨਾਂ ਨੂੰ ਇੱਕ ਅਨਹਦ ਨਾਦ ਦੀ ਅਨੁਭੂਤੀ ਹੋਏਗੀ। ਇਸ ਲਈ ਤੁਹਾਨੂੰ ਆਸੇ-ਪਾਸੇ ਦੀਆਂ ਗੱਲਾਂ ਨੂੰ ਛੱਡ ਕੇ ਇੱਕ ਵਾਹਿਗੁਰੂ, ਇੱਕ ਉਹ ਰੱਬ ਦੀ ਰਜ਼ਾ 'ਚ ਜਾਣਾ ਚਾਹੀਦਾ ਹੈ, ਧਿਆਨ ਕਰਨਾ ਚਾਹੀਦਾ ਹੈ। ਧਿਆਨ ਹੀ ਜੀਵਨ ਹੈ। ਧਿਆਨ ਹੀ ਇੱਕ ਉਸ ਦਰਿਆ ਦੇ ਵਾਂਗ ਹੈ ਜੋ ਤੁਹਾਨੂੰ ਇੱਕ ਮੰਜ਼ਿਲ ਵੱਲ ਲੈ ਜਾਂਦਾ ਹੈ।
ਸਾਧਕ, ਸਾਧੂ ਤੇ ਸੰਤ, ਇਹ ਤਿੰਨ ਉਹ ਸ਼ਬਦ ਨੇ ਜੋ ਤੁਹਾਨੂੰ ਇੱਕ ਮੰਜ਼ਿਲ ਵੱਲ ਲੈ ਕੇ ਜਾਂਦੇ ਹਨ ਤੇ ਇਹ ਮੰਜ਼ਿਲ ਹੀ ਤੁਹਾਨੂੰ ਇੱਕ ਸੰਪੂਰਨਤਾ ਦੇ ਵੱਲ ਲੈ ਕੇ ਜਾਂਦੀ ਹੈ। ਸੰਪੂਰਨਤਾ ਵੱਲ ਜਾਣਾ ਹੀ ਤੁਹਾਡਾ ਪਹਿਲਾ ਕਦਮ ਹੋਣਾ ਚਾਹੀਦਾ ਹੈ। ਸੰਪੂਰਨ ਵੱਲ ਜਾਣ ਦੀ ਹੀ ਇੱਛਾ ਤੁਹਾਡੇ ਅੰਦਰ ਇੱਕ ਊਰਜਾ ਦਾ ਪ੍ਰਕਾਸ਼ ਕਰਦੀ ਹੈ, ਜੋ ਤੁਹਾਡੇ ਜੀਵਨ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਲੈਂਦੀ ਹੈ। ਹਮੇਸ਼ਾ ਸਾਨੂੰ ਗੁਰੂ ਸਾਹਿਬ ਨੇ ਇਹੀ ਸਿਖਾਇਆ ਹੈ ਕਿ ਇੱਕ ਪ੍ਰਮਾਤਮਾ, ਇੱਕ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ ਹੈ, ਅਕਾਲ ਪੁਰਖ ਦੀ ਸ਼ਰਨ 'ਚ ਜਾਣਾ ਚਾਹੀਦਾ ਹੈ, ਨਾ ਕਿ ਸਾਨੂੰ ਇੱਧਰ ਉੱਧਰ ਨਿੱਕੀਆਂ ਮੋਟੀਆਂ ਚੀਜ਼ਾਂ ਦੇ ਪਿੱਛੇ ਜਾਣਾ ਚਾਹੀਦਾ ਹੈ। ਹਮੇਸ਼ਾ ਇੱਕ ਸੰਪੂਰਨਤਾ ਦੇ ਵੱਲ ਜਾਓ। ਉਹ ਅਕਾਲ ਪੁਰਖ ਬਹੁਤ ਸ਼ਕਤੀਸ਼ਾਲੀ ਹੈ। ਇੱਕ ਓੰਕਾਰ satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਪਰਮਾਤਮਾ ਇੱਕ ਹੈ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਉਹ ਚੁਰਾਸੀ ਲੱਖ ਜੂਨਾਂ ਤੋਂ ਵੀ ਰਹਿਤ ਹੈ। ਇੱਕ ਅਕਾਲ ਪੁਰਖ ਹੀ ਹੈ, ਇੱਕ ਅਕਾਲ ਪੁਰਖ ਹੀ ਹੈ, ਪੁਰਖ ਹੀ ਹੈ ਜੋ ਇਸ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਉਸਨੇ ਹੀ ਸ੍ਰਿਸ਼ਟੀ ਸਾਜੀ ਹੈ। ਉਸ ਦਾ ਕੋਈ ਰੂਪ ਨਹੀਂ ਹੈ, ਉਸ ਦਾ ਕੋਈ ਰੰਗ ਨਹੀਂ ਹੈ। ਉਹ ਚੁਰਾਸੀ ਲੱਖ ਜੂਨਾਂ ਤੋਂ ਰਹਿਤ ਹੈ। ਉਸ ਦੀ ਸ਼ਰਨ ਵਿੱਚ ਜਾ ਕੇ ਹੀ ਸਾਨੂੰ ਗੁਰ ਪ੍ਰਸਾਦ ਦੀ ਪ੍ਰਾਪਤੀ ਹੁੰਦੀ ਹੈ। ਵੀਡੀਓ ਦੇ ਆਰੰਭ ਵਿੱਚ ਕਿਹਾ ਸੀ, ਜੀਵਨ ਦਾ ਆਰੰਭ ਤਾਂ ਸਾਰਿਆਂ ਦਾ ਇੱਕੋ ਜਿਹਾ ਹੈ, ਲੇਕਿਨ ਅੰਤ ਨਹੀਂ। ਸਵੇਰ ਤਾਂ ਬਰਾਬਰ ਹੈ, ਸ਼ਾਮ ਸਭ ਦੀ ਵੱਖ-ਵੱਖ ਹੈ।